ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਫੂਲ ਬਾਈ ਪੱਪੀ ਦੇ ਘਰੋਂ ਚਾਰ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਇੱਕ ਮਿੱਤਰੋ ਤੋਕੜ ਗੱਭਣ ਆ, ਦੋ ਹੈਗੀਆਂ ਜੀ ਸੱਜਰਾਂ ਤੇ ਇੱਕ ਤੋਕੜ ਹੈ ਜੀ ਵੈੜ।
ਤੋਕੜ ਬੈੜ।
ਕਿੰਨਾ ਦੁੱਧ ਹੈ ਉਹਦੀ ਆਪਾਂ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ ਵੀ ਕਿੰਨਾ ਕੁ ਚਿਰ ਦੀ ਸੂਈ ਵੀ ਹੈ। ਕੱਲਾ ਕੱਲਾ ਨਗ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਂਦੇ ਜਾਵਾਂਗੇ ਤੇ ਪਹਿਲਾਂ ਆਪਾਂ ਵੈੜ ਤੋਂ ਹੀ ਸਟਾਰਟ ਕਰਦੇ ਹਾਂ। ਪਹਿਲੇ ਸੂਏ ਮਿੱਤਰੋ ਖੀਰੀ ਸੂਈ ਵੀ ਸੀ ਵੈੜ ਤੇ ਹੁਣ ਮੂੰਹੋਂ ਹੈਗੀ ਆ ਦੋ ਦੰਦ।
ਹੁਣ ਦੋ ਦੰਦ ਆ।
ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਹੀ ਕਰਾਂਗੇ ਵੀ ਕਦੋਂ ਕਦੀ ਸੂਈ ਵੀ ਆ, ਕਿੰਨਾ ਕੁ ਜਿਹੜਾ ਦੁੱਧ ਹੈ। ਤੋਰੋ ਜੀ। ਕੱਦ ਮਿੱਤਰੋ ਨੋਰਮਲ ਦੀ ਹੈ, ਕੋਈ ਬਾਹਲੀ ਵੱਡੀ ਨਹੀਂ, ਕਈ ਵਾਰ ਵੀਡੀਓ ਦੇ ਵਿੱਚ ਜਾਨਵਰ ਵੱਡਾ ਆ ਜਾਂਦਾ।
ਪਿਓਰ HF ਆ।
ਤੇ ਰੰਗ ਸਰੀਰ ਪੱਖੋਂ ਮਿੱਤਰੋ ਪੂਰਾ HF ਦੇ ਵਿੱਚੋਂ ਆਉਂਦਾ। ਸਰੀਰ ਦੀ ਬਣਤਰ ਬਹੁਤ ਚੰਗੀ ਆ, ਮਗਰ HF ਵੱਛੀ ਆ।
ਮਗਰ ਬੱਚੀ ਆ। ਪਰ ਗਾਂ ਵੇਚਣੀ ਆ ਕਈ ਵਾਰੀ ਆਪਾਂ ਐਂ ਹੁੰਦਾ ਨਾ ਅਗਲਾ ਕਹਿੰਦਾ ਕਿੰਨੇ ਕੁ ਚਿਰ ਦੀ ਸੂਈ ਹੋਈ, ਏਡੀ ਕੁ ਬੱਚੀ ਆ, ਇੰਨੇ ਕੁ ਚਿਰ ਦੀ ਸੂਈ ਹੋਈ।
ਕੋਈ ਨਹੀਂ, ਉਹ ਵੱਛੀ ਤੇ ਮਿਲਦੀ ਆ ਕਿ ਵੱਛੀ ਤੋਂ ਬਿਨਾਂ ਮਿਲਦੀ ਆ? ਪਹਿਲਾਂ ਵੱਛੀ ਤੋਂ ਬਿਨਾਂ ਮਿਲਦੀ ਆ।
ਨਾ ਨਾ, ਬੱਚੀ ਤੋਂ ਬਿਨਾਂ ਹੀ ਮਿਲ ਪੈਂਦੀ ਆ।
ਕਿੰਨਾ ਕੁ ਜਿਹੜਾ ਦੁੱਧ ਹੋਊਗਾ ਹੁਣ?
8 ਕਿਲੋ ਦੁੱਧ ਹੋਊਗਾ।
8 ਕਿਲੋ ਦੁੱਧ ਹੈ, ਬਿਨਾਂ ਬੱਚੇ ਤੋਂ ਮਿਲਦੀ ਹੈ।
ਹੂੰ ਹੂੰ।
ਜੇ ਬੱਚਾ ਦੇਣਾ ਹੈ
ਜੇ ਬੱਚਾ ਲੈਣਾ ਉਹਦਾ ਅੱਡ ਹੋਊ, ਆਪਾਂ ਗਾਂ ਦਾ ਮੁੱਲ ਕਰਾਂਗੇ।
ਗਾਂ ਦਾ, ਪਹਿਲਾਂ ਗਾਂ ਦਾ ਹੀ ਕਰ ਲਓ, ਕਿੰਨਾ ਕੁ ਹੈ ਜੀ?
ਹਾਂ ਹਾਂ, ਇਹਦਾ ਆਪਾਂ 40,000 ਰੁਪਇਆ ਮੰਗਦੇ ਆ।
40,000 ਮੁੱਲ ਆ ਗਾਂ ਦਾ।
ਹਾਂ ਹਾਂ, ਬਾਕੀ ਅਗਲਾ ਕੋਈ ਫੋਨ ਕਰੂਗਾ ਉਸ ਹਿਸਾਬ ਨਾਲ ਗੱਲਬਾਤ ਹੋ।
ਓਕੇ, 40,000 ਮੁੱਲ ਆ ਮਿੱਤਰੋ, 8 ਮਹੀਨਿਆਂ 8 ਕਿਲੋ ਦੁੱਧ ਆ,
19 20 ਤਰੀਕ ਦੇ ਟੀਕੇ ਭਰਾਏ, ਉਹ ਖਾਲੀ ਦੇਵਾਂਗੇ ਕਹਿ ਕੇ।
ਕਹਿ ਕੇ ਖਾਲੀ ਦੇਵਾਂਗੇ ਵੀ ਮੰਨ ਲਾ 20 ਦਿਨ ਮਹੀਨਾ ਦੇਖ ਲਿਆ ਅਗਲਾ।
ਹਾਂ ਹਾਂ ਹਾਂ
ਠੀਕ ਹੈ। ਆਹ ਵੱਛੀ ਆ ਮਗਰੋਂ ਮਿੱਤਰੋ HF।
ਹਾਂ, ਪਰ ਵੱਛੀ ਰੱਖਣੀ ਜੇ ਕੋਈ ਜਾਇਜ਼ ਮੁੱਲ ਦੀ ਦੇ ਵੀ ਦੇਣੀ।
ਠੀਕ ਹੈ, ਵੱਛੀ ਹੋਊਗੀ 4 ਮਹੀਨਿਆਂ ਦੀ।
ਹਾਂ, ਲਾ ਲਓ 4 ਦੀ ਲਾ ਲਓ, 3.5 4 ਦੀ ਆ।
ਓਕੇ, ਹੁਣ ਦੂਜੇ ਨੰਬਰ ਤੇ ਗੱਲ ਕਰਦੇ ਹਾਂ,
ਦੂਜੇ ਨੰਬਰ ਤੇ ਇਹ ਮੱਝ ਆ।
ਦਰਮਿਆਨੇ ਕੱਦ ਵਾਲੀ ਹੈ ਨਾ।
ਹਾਂ, ਦਰਮਿਆਨੇ ਕੱਦ ਦੀ ਆ।
ਸੂਆ ਤੀਜਾ ਕਿ ਚੌਥਾ?
ਇਹ ਤੀਜਾ ਮੰਨ ਲਿਆ ਅਗਲਾ, ਆਪਾਂ ਤਾਂ ਦੂਜਾ ਕਹਿ ਕੇ ਦਿੱਤੀ ਆਪਾਂ ਨੂੰ ਅਗਲੇ ਨੇ।
ਠੀਕ ਹੈ, ਚਲੋ ਇਹਨੂੰ ਵੀ ਤੋਰ ਕੇ ਦਿਖਾ ਦੇ।
ਇਹ 20 ਤਰੀਕ ਦੀ ਸੂਈ ਵੀ ਆ, ਜੇਰ ਜੂਰ ਓਕੇ ਆ, ਉਹਦੀ ਵੀਡੀਓ ਆ।
20 ਤਰੀਕ ਦੀ ਸੂਈ ਆ, ਮੰਨ ਲਾ ਵੀ ਅੱਜ 24 25 ਹੋ ਗਈ ਹੈ ਨਾ।
ਹਾਂ ਹਾਂ ਹਾਂ,
ਓਕੇ, ਕੱਦ ਮਿੱਤਰੋ ਦਰਮਿਆਨਾ, ਪੂਛ ਕੰਨੀਓਂ ਥੋੜ੍ਹੀ ਜਿਹੀ ਲੰਡੀ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ। 20 ਤਰੀਕ ਦੀ ਸੂਈ ਆ, ਮਗਰ ਕੱਟਾ ਕੱਟੀ?
ਕੱਟੀ ਆ।
ਮਗਰ ਕੱਟੀ ਆ ਜਿਹੜੀ ਬੈਠੀ ਆ ਉਰਲੇ ਪਾਸੇ।
ਨੂੰ ਰੱਖਦੀ ਆ ਧੱਕ ਇਹ ਕੱਟੀ।
ਧੱਕ ਥੋੜ੍ਹੀ ਜਿਹੀ ਮਿੱਤਰੋ ਅੱਗੇ ਨੂੰ ਹੈ।
ਵੈਸੇ ਸੀਲ ਸਾਫ ਹੈ।
ਤੇ ਕਿੰਨਾ ਦੁੱਧ? 8 ਲੀਟਰ, 8 ਕਿਲੋ ਬੋਲ।
8 ਹੋਊਗਾ ਹੁਣ, 5 ਦਿਨਾਂ ਦੀ ਹੈ।
ਓਕੇ, ਹੁਣ ਬੋਲ ਜੀ। ਸੋ ਦੋਸਤੋ, ਜਿਹੜੇ ਵੀ ਵੀਰ ਭਰਾ ਨੂੰ ਫਿਰ ਕਹਿੰਦੇ ਵੀ 8 ਕਿਲੋ ਮਿੱਤਰੋ ਦੁੱਧ ਹੈ ਤੇ 20 ਤਰੀਕ ਦੀ ਸੂਈ ਵੀ ਆ। ਧੱਕ ਥੋੜ੍ਹੀ ਜਿਹੀ ਲੇਵੇ ਨੂੰ ਅੱਗੇ, ਲੇਵੇ ਦੀ ਅੱਗੇ ਨੂੰ ਹੈ। ਸਿੰਗਾਂ ਦੀ ਸ਼ੇਪ ਸੋਹਣੀ ਹੈ, ਕੱਦ ਦਰਮਿਆਨਾ। ਇਹਦਾ ਮੁੱਲ ਫਿਰ ਕੀ ਕਰਤਾ ਜੀ ਆਪਾਂ?
ਇਹਦਾ ਜੀ 1,05,000 ਮੰਗਦੇ ਆ, ਬਾਕੀ ਫੋਨ ਕਰੇ ਅਗਲਾ ਕੋਈ ਉਸ ਹਿਸਾਬ ਨਾਲ ਗੱਲ ਹੋ।
ਹੋ ਜੂ ਗੱਲ।
ਹਾਂ ਹਾਂ ਹਾਂ
ਓਕੇ, ਤੀਜੇ ਨੰਬਰ ਤੇ ਕੱਦ ਕਾਠ ਲੰਬਾ ਤੇ ਬੇਲ ਵੀ ਲੰਬੀ ਹੈ ਹਨਾ।
ਹਾਂ, ਉੱਚੀ ਆ। ਹਾਂ ਹਾਂ,
ਇਹ ਕਦੋਂ ਕੁ ਦੀ ਸੂਈ ਵੀ ਆ? ਕਿੰਨਾ
ਇਹ ਸੂਈ ਵੀ ਆ ਗਈ 6 ਤਰੀਕ ਦੀ।
ਕੈਪ ਥੋੜ੍ਹਾ ਜਿਹਾ ਲਿਆ ਵਾ ਹਨਾ।
ਹਾਂ ਹਾਂ, ਬਸ ਮਾੜਾ ਜਿਹਾ ਊਂ ਹੈ ਕੁੰਡੀ ਹੋਈ।
ਠੀਕ ਹੈ, 6 ਤਰੀਕ ਦੀ ਸੂਈ ਵੀ ਆ, ਮੰਨ ਲਾ ਵੀ ਅੱਜ 20 ਦਿਨ ਵਾਂਗੂ ਹੀ ਹੋ ਗਏ, 18 20 ਦਿਨ ਹਨਾ।
ਹਾਂ ਹਾਂ, ਮਗਰ ਕੱਟਾ।
ਇਹ ਚਲੋ ਇੱਧਰ ਨੂੰ ਹੱਕ ਮਾੜਾ ਜਿਹਾ।
15 16 16 ਦਿਨ ਹੋ ਗਏ। ਹਾਂ,
ਇਹਦੇ ਥੱਲੇ ਦੁੱਧ ਕਿੰਨਾ ਕੁ ਹੈ?
ਇਹਦੇ ਥੱਲੇ 12 ਕਿਲੋ ਦੁੱਧ ਆ ਹੁਣ।
12 ਕਿਲੋ ਦੁੱਧ ਹੈਗਾ, ਤਿਆਰ ਹੈ।
ਹਾਂ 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 ਹਾਂ
ਜਦੋਂ ਕੋਈ ਟਾਈਮ ਚੋਣਾ ਚਾਹੁੰਦਾ ਹੋਵੇ ਦੋ ਟਾਈਮ।
ਚੋ ਸਕਦਾ, ਚੋ ਸਕਦਾ।
ਠੀਕ ਹੈ। ਮਗਰ ਕੱਟਾ ਕੱਟੀ?
ਮਗਰ ਕੱਟਾ।
ਮਗਰ ਕੱਟਾ ਬੱਲਾ। ਤੇ ਕੱਦ ਕਾਠ ਤੇ ਬੇਲ ਕਰਨੀ ਮਿੱਤਰੋ ਫੁੱਲ ਹੈ, ਵੱਡੇ ਕੱਦ ਕਾਠ ਵਾਲੀ ਹੈ।
ਪੂਰਾ ਫੁੱਲ ਹੈ ਥੋੜੀ ਜਿਹੀ।
ਸਿਹਤ ਪੱਖੋਂ ਥੋੜੀ ਫਿੱਕੀ ਆ। ਸੂਆ ਤੀਜਾ ਹੀ।
ਤੀਜਾ ਹੀ ਆ, ਅਗਲੇ ਨੂੰ ਦੂਜਾ ਕਹਿੰਦਾ, ਅਗਲਾ ਤੀਜਾ ਮੰਨ ਲੈ।
ਹਾਂ, ਕਈ ਵਾਰ ਭਰਾ ਫਿਰ ਕਮੈਂਟ ਕਰਦੇ ਆ ਵੀ ਸੂਆ ਨਹੀਂ ਦੱਸਦਾ ਸਹੀ।
ਹਾਂ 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 ਹਾਂ
ਸੋ ਆਪਾਂ ਤਾਂ ਮਿੱਤਰੋ ਕੋਸ਼ਿਸ਼ ਹੁੰਦੀ ਆ ਵੀ ਆਪਾਂ ਸੂਆ ਸਹੀ ਦੱਸੀਏ, ਪਰ ਮਾਲਕ ਕਈ ਵਾਰ ਕਰ ਜਾਂਦਾ।
ਇੱਧਰ ਪਿੱਛੋਂ ਕਰ।
ਤੇ ਤੀਜੇ ਸੂਏ ਮਿੱਤਰੋ ਇਹ ਸੂਈ ਵੀ ਆ, ਮਗਰ ਕੱਟਾ, 6 ਤਰੀਕ ਦੀ ਸੂਈ ਵੀ ਆ। ਮੋੜ ਲੈ ਜੀ ਬਸ।
12 ਕਿਲੋ ਦੁੱਧ ਤਿਆਰ ਹੈ।
ਤੇ 12 ਲੀਟਰ ਪੂਰਾ ਜਿਹੜਾ ਦੁੱਧ ਤਿਆਰ ਆ। ਥੋੜੀ ਜਗ੍ਹਾ ਦੀ ਪ੍ਰੋਬਲਮ ਆ, ਜਗ੍ਹਾ ਥੋੜੀ ਆ, ਤਾਂ ਕਰਕੇ ਆਪਾਂ ਤੁਹਾਨੂੰ ਥੋੜ੍ਹੇ ਥੋੜ੍ਹੇ ਤੋਰ ਕੇ ਦਿਖਾਉਣੇ ਆ। ਇਹਦਾ ਫਿਰ ਰੇਟ ਕੀ ਕਰਤਾ ਜੀ?
ਇਹਦਾ 1.25 ਆ, ਬਾਕੀ ਅਗਲਾ ਫੋਨ ਲਾਵੇ ਆਪਦੀ ਸਮਝ ਨੂੰ।
ਮਾਨਤਾਨ ਹੋ ਜੂ, 1.25 ਚੋਂ ਮਾਨਤਾਨ ਹੋ ਜੂ।
ਹਾਂ, ਹੋ ਜੂਗਾ, ਹੋ ਜੂ। ਹਾਂ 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 12 ਕਿਲੋ ਦੁੱਧ ਆ।
ਠੀਕ ਹੈ, ਮੰਨ ਲਓ। ਠੀਕ ਹੈ। ਤੇ ਚੌਥੇ ਨੰਬਰ ਤੇ ਤੋਕੜ ਗੱਭਣ ਹਨਾ।
ਆਹ ਅੱਗੇ ਗਾਂ 6 6.5 ਮਹੀਨੇ ਦੀ ਗੱਭਣ, ਦੁੱਧ 4 ਕਿਲੋ ਸਹੀ ਹੋਊ, ਕਹਿਣ ਨੂੰ 5 ਕਹਿ ਦਈਏ, ਬਿਨਾਂ ਬੱਚੇ ਤੋਂ।
ਦੁੱਧ ਕਿੰਨਾ ਕੁ ਹੋਊ? ਬਿਨਾਂ ਬੱਚੇ ਤੋਂ।
ਆਪਣੀ ਚੈੱਕ ਕਰਾਈ ਵੀ ਅਗਲਾ ਕਰਾ ਲੇ।
ਓਕੇ। ਸਿਹਤ ਪੱਖੋਂ ਇਹ ਵੀ ਥੋੜੀ ਮਿੱਤਰੋ ਫਿੱਕੀ ਹੈ, ਬੇਲ ਬੂਲ ਚੰਗੀ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ। 6 ਕਿਲੋ ਦੁੱਧ ਹੈ, ਹਾਂ 4 ਕਿਲੋ ਦੁੱਧ ਆ, 6 ਮਹੀਨੇ ਦੇ ਗੱਭਣ ਹੈ ਹਨਾ।
4 ਕਿਲੋ, ਹਾਂ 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 6 ਤੋਂ ਉੱਪਰ ਹੀ ਹੋਊ।
ਓਕੇ, ਮੋੜ ਲਓ ਜੀ। ਸੋ ਜਿਹੜੇ ਵੀ ਵੀਰ ਭਰਾ ਨੂੰ ਇਹਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ, ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ, ਪਰ ਆਪਾਂ ਆਪਣੀ ਫਿਰ ਕਹਿੰਦੇ ਵੀ ਤਸੱਲੀ ਲੈ ਕੇ ਵੀਡੀਓ ਬਣਾਉਣੇ ਆ। ਇਹਦਾ ਰੇਟ ਕੀ ਕਰਤਾ ਜੀ?
ਇਹਦਾ ਮੁੱਲ 42,000 ਆ, ਬਾਕੀ ਮਾਣ ਤਾਣ ਹੋ ਜੂਗਾ।
ਠੀਕ ਹੈ, ਮਾਨਤਾਨ ਹੋ ਜੂ 42 ਚੋਂ। ਫੋਨ ਨੰਬਰ ਦੱਸ ਦਿਓ ਜੀ।
ਠੀਕ। ਫੋਨ 90417 83544।
ਹਾਂਜੀ, 90417 835 44, ਪਿੰਡ ਫੂਲ, ਕਚਹਿਰੀ ਰੋਡ, ਕਚਹਿਰੀ ਦੇ ਨੇੜੇ।
44। ਹਾਂ, ਕਚਹਿਰੀ ਦੇ ਨੇੜੇ। ਹਾਂ।
ਧੰਨਵਾਦ।